ਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ ਝੋਲੜ ਵਾਲਾ ਕੰਮ ਚੱਲੀ ਜਾਂਦਾਗਾ ਤੇ ਇੱਥੇ ਬਣਨਾ ਸੀਗਾ ਡੌਨ ਪੋਰਚ ਤੇ ਇਧਰਲੀ ਸਾਈਡ ਇਹਦੇ ਨਾਲ ਹੀ ਬਣਾਈ ਸੀ ਆਪਾਂ ਪੌੜੀ। ਤੇ ਪੌੜੀ ਦੀ ਆਪਾਂ ਇੱਥੇ ਥੱਲੇ ਤਿੰਨ ਅੱਡੇ ਤਾਂ ਬਣਾਏ ਹੈਗੇ ਪੱਕੇ ਹੀ ਇੱਟਾਂ ਦੇ, ਤੇ ਦਸ ਬਾਈ ਸੱਤ ਇੰਚ ਦਾ ਅੱਡਾ ਗਾ। ਤੇ ਇਹ ਸਾਰੀਆਂ ਆਪਾਂ ਸਲੈਬਾਂ ਪੱਥ ਕੇ ਬਣਾਈਆਂ ਨੇ। ਤੁਸੀਂ ਸਲੈਬਾਂ ਚੈੱਕ ਕਰੋ, ਕੁਆਲਿਟੀ ਸਲੈਬਾਂ ਦੀ ਤੇ ਮਟਾਈ ਚੈੱਕ ਕਰੋ ਵੀ ਸੇਮ ਇੱਕ ਚੀਜ਼ ਪਈ ਆ ਨਾ, ਲੱਗਦਾ ਪਤਾ ਵੀ ਪੌੜੀ ਅਲੱਗ-ਅਲੱਗ ਹੋਊਗੀ ਇਹ। ਇਹਦੇ ਵਿੱਚ ਵੀ ਨਾ ਕਈ ਲੋਕ ਕੀ ਕਰਦੇ ਆ, ਇਸ ਜਗ੍ਹਾ ਨਾ ਇੱਟਾਂ ਭਰ ਦਿੰਦੇ ਆ, ਪਰ ਆਪਾਂ ਇੱਟਾਂ ਨਹੀਂ ਬਣਾਉਂਦੇ ਲਾਉਂਦੇ, ਆਪਾਂ ਇਹ ਵੀ ਬਾਲੇ ਹੀ ਪੱਥ ਕੇ ਨਾਲ ਲਾਏ ਹੈਗੇ। ਤੇ ਇੱਥੇ ਜਾ ਕੇ ਇਹ ਪੌੜੀ ਨਾ ਪੋਰਚ ਦੀ ਛੱਤ ਪੈਣੀ ਹੈਗੀ, ਉੱਥੇ ਜਾ ਕੇ ਖਤਮ ਹੋ ਜਾਣੀ। ਇੱਥੇ ਅੱਡਾ ਇੱਕ ਉੱਪਰ ਪੋਰਚ ਦਾ ਲੈਂਟਰ ਦਾ ਬਣ ਜਾਣਾਗਾ। ਤੇ ਬਹੁਤ ਸੋਹਣੀ ਪੌੜੀ ਚੜੀ ਹੈਗੀ, ਮੈਂ ਤੁਹਾਨੂੰ ਉੱਪਰ ਜਾ ਕੇ ਵੀ ਦਿਖਾਉਣਾਗਾ। ਤੇ ਜਿਹੜੀ ਆਪਾਂ ਚੌਂਕੀ ਪਾਉਂਦੇ ਹੁੰਦੇ ਆ, ਉੱਪਰ ਹੀ ਕਾਲਬ ਕਰ ਪਿਆ ਕਰਕੇ ਆਪਾਂ ਉੱਪਰ ਹੀ ਬਣਾਉਂਦੇ ਆਂਗੇ, ਜਾਲ ਬੰਨ ਕੇ ਤਿੰਨ ਸੂਤੇ ਸਰੀਏ ਦਾ, ਬਹੁਤ ਸੋਹਣਾ ਕੰਮ ਹੁੰਦਾ। ਤੇ ਬਾਕੀ ਕਿਵੇਂ ਲੱਗਦਾ ਆਪਣਾ ਕੰਮ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।